ਕੌਡੀ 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 ਕੌਡੀ।
ਐਨ ਕਹਿੰਦੇ ਗੱਲਾਂ ਹੋ ਰਹੀਆਂ ਵੀ ਕਮਾਲਪੁਰੇ ਦੇ ਵਿੱਚ ਬੱਲੇ ਬੱਲੇ ਹੋਈ ਪਈ ਐ। ਉਹ ਕਹਿੰਦੇ ਸਾਜੀ ਦੀ ਕਬੱਡੀ ਐ। ਜਗਰੂਪ ਬਾਈ ਕੈਨੇਡਾ ਤੋਂ ਆਇਆ ਹੋਇਆ, ਮਾਣ ਕਰਦਾ ਸਾਜੀ ਦੀ ਖੇਡ ਤੇ। ਉਹ ਸਾਹਮਣੇ ਕਬੱਡੀ ਸਾਜੀ ਦੀ, ਉਹ ਸਾਹਮਣੇ ਕਹਿੰਦੇ ਖੇਡ ਮੈਦਾਨ ਦੇ ਅੰਦਰ ਉਹ ਬੱਲੇ ਬੱਲੇ, ਉਹ ਬੱਲੇ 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 ਬੱਲੇ, ਉਹ ਮੱਟੂ।
ਕੱਲ੍ਹ ਨੂੰ ਅੱਜ ਦਾ ਕਬੱਡੀ ਕੱਪ ਜਿਹੜਾ ਪਾਸਟ ਬਣ ਜੂ। ਪ੍ਰਦੀਪ ਤੂਫਾਨ ਦੀ ਕਬੱਡੀ, ਆ ਜਾ ਬਾਈ ਉੱਥੇ ਹੀ।
ਉਹ ਕਹਿੰਦੇ ਪ੍ਰਦੀਪ ਤੂਫਾਨ, ਉਹ ਸਾਹਮਣੇ ਤੱਕਦੇ ਖੇਡ ਮੈਦਾਨ ਦੇ ਅੰਦਰ। ਉਹ ਕਹਿੰਦੇ ਕਾਕਾ ਬੱਲੇ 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 ਬੱਲੇ, ਰੱਬ ਉੱਤੇ ਧਰਤੀ ਥੱਲੇ, ਕਮਾਲਪੁਰੇ ਚ ਉਹ ਚੋਟੀਆਂ ਡਾਟ ਪਿਆ ਹੋਇਆ, ਉਹ ਚੋਟੀਆਂ ਡਾਟ ਪਿਆ ਹੋਇਆ। ਉਹ ਸ਼ਕਰਪੁਰੀਏ ਕਮਾਲ ਕਰ ਗਿਆ। ਉਹ ਨੰਬਰ, ਉਹ ਨੰਬਰ ਢੰਡੋਲੀ ਵਾਲਾ, ਢੰਡੋਲੀ ਵਾਲਾ ਤੂਫਾਨ, ਦਵਾਵਾਂ ਨੇ ਤੂਫਾਨ ਤੇਰੇ ਲਈ।
ਤੀਹ ਸੈਕਿੰਡ ਜੋ ਪੰਜ ਕਬੀਕ ਦੇ, ਛੇ ਬੀਤ ਗਏ, ਸੱਤ ਅੱਠ ਬੀਤ ਗਏ ਸਾਜੀ। ਹੁਣ ਦੇਖਦੇ ਆ ਉਧਰ ਬਾਜ ਕੌਂਕੇ ਵਾਲਾ ਅਜਮੇਰ ਜਲਾਲ, ਦੁਨੀਆ ਦੇ ਸਟਾਰ ਪੁੱਜੇ ਹੋਏ ਆ। ਮੁੰਡਾ ਲੱਤੀ ਲੱਗ ਗਿਆ, ਕੈਂਚੀ ਵੱਜ ਗਈ, ਜੱਫਾ ਲੱਗ ਗਿਆ।
ਓ ਗੁਰੀ ਆ, ਓ ਗੁਰੀ ਆ, ਓ ਗੁਰੀ ਆ, ਓ ਗੁਰੀ ਆ। ਉਹ ਸਾਹਮਣੇ ਬੁਲਟ ਦੀ ਕਬੱਡੀ ਸਾਹਮਣੇ ਚਾਰ ਚਾਰ ਚਾਰ, ਚਾਰਾਂ ਦੇ ਵਿੱਚੋਂ ਚਾਰਾਂ ਦੇ ਵਿੱਚੋਂ ਦੇਖਾਂਗੇ ਕੌਣ ਬੱਲੇ ਬੱਲੇ, ਕੌਣ ਬਾਜਾ ਬਾਜਾ ਕਰਾਵੇਗਾ। ਇੱਕ ਹਜ਼ਾਰ, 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 ਇੱਕ ਹਜ਼ਾਰ। ਉਹ ਦਾਰਾ, ਉਹ ਸਾਹਮਣੇ ਦਾਰਾ, ਬੁਲਟ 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 ਦਾਰੇ ਦਾ ਮਾਨਾ ਰੂਮੀ ਜੀ ਇੱਕ ਹਜ਼ਾਰ ਦਾ ਜੱਫਾ ਲਾ ਦਿੱਤਾ। ਉਹ ਖੜਾ ਸਾਨ ਜੱਟ ਗਰਾਊਂਡ ਦੇ ਵਿੱਚ, ਇਹ ਗਰਾਊਂਡ ਦੇ ਵਿੱਚ ਹੀ ਨਗਦੋ ਨਗਦੀ ਕਰ ਦੂ। ਉਹ ਸਾਹਮਣੇ ਕਬੱਡੀ ਪੈ ਗਈ ਆ, ਫਰਿਆਦ, ਦੁਨੀਆ ਕਹਿੰਦੀ ਆ ਜੱਫੇ ਬਣਦੇ ਆ। ਉਹ ਸਾਹਮਣੇ ਕਬੱਡੀ ਪਈ ਹੋਈ ਆ, ਫਰਿਆਦ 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 ਪ੍ਰਦੀਪ, ਫਰਿਆਦ ਪ੍ਰਦੀਪ। ਓ ਓ ਬੱਲੇ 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 ਬੱਲੇ।
ਓ ਮੈਚ ਸਰੇ ਦਾ, ਸਰੇ ਦਾ, ਸਰੇ ਦਾ, ਸਰੇ ਦਾ, ਸਰੇ ਦਾ, ਸਰੇ ਦਾ, ਸਰੇ ਦਾ। ਉਹ ਵਾਕਈ ਸਵਾਦ ਆ ਗਿਆ ਨਹੀਂ। ਸਾਜੀ ਕਬੱਡੀ ਚੱਲਿਆ ਦੋ ਹਜ਼ਾਰ ਮਾਨਾ ਰੂਮੀ ਜੈਲਾ ਧੂਰਕੋਟ ਦੇ ਗੁਰਜੀਵ ਨੰਨੜ ਦੀ ਢੰਡਗਾ ਹੋਈ, ਦੋ ਹਜ਼ਾਰ ਲੱਗ ਗਿਆ ਸਾਜੀ ਦੀ ਕਬੱਡੀ ਤੇ। ਓ ਦੂਸਰੇ ਪਾਸੇ ਓ ਢੰਡੋਲੀ ਵਾਲਾ, ਓ ਢੰਡੋਲੀ ਵਾਲਾ, ਓ ਢੰਡੋਲੀ ਵਾਲਾ।
ਓ ਮੇਲਾ, ਓ ਮੇਲਾ, ਓ ਮੇਲਾ, ਓ ਮੇਲਾ
ਕਰ ਦਿਓ। ਓ ਬੁਲਟ ਕਬੱਡੀ ਚੱਲਿਆ, ਸਰਪੰਚ ਸਾਹਿਬ ਦੇਖਿਓ, ਉਹ ਚਾਰ ਨੇ ਢੰਡੋਲੀ ਵਾਲੇ, ਉਹ ਢੰਡੋਲੀ ਵਾਲੇ ਚਾਰ ਨੇ, ਚਾਰ ਨੇ। ਬੁਲਟ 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 ਢੰਡੋਲੀ ਵਾਲਾ, ਤਾੜੀ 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 ਤਾੜੀ। ਓ ਜੱਫਾ, ਓ ਜੱਫਾ, ਓ ਮੇਲਾ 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 ਕਮਾਲਪੁਰੇ ਦਾ।
ਹਾਂ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।